ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਇਸ ਵਕਤ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਗੌਰਮੈਂਟ ਕਾਲਜ ਚੌਂਕ ਵਿਖੇ। ਗੌਰਮੈਂਟ ਕਾਲਜ ਚੌਂਕ ਜੋ ਇੱਕ ਬੜਾ ਹੀ ਮਸ਼ਹੂਰ ਚੌਂਕ ਹੈ ਤੇ ਟ੍ਰੈਫਿਕ ਲਾਈਟਸ ਵੀ ਜੋ ਇੱਥੇ ਦਿਨ ਰਾਤ ਜੋ ਖਰਾਬ ਹੋਈ ਰਹਿੰਦੀ ਹੈ। ਇਸ ਸੰਬੰਧੀ ਵੀ ਕਈ ਵਾਰ ਸਾਡੀ ਟੀਮ ਵੱਲੋਂ ਇੱਥੇ ਵਿਜ਼ਿਟ ਕਰਕੇ ਇਸ ਸੰਬੰਧੀ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਗਿਆ, ਪਰ ਉਸ ਦੇ ਬਾਵਜੂਦ ਕੋਈ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਤੋਂ ਇਲਾਵਾ ਹੋਰ ਵੀ ਕੁਝ ਨਿਯਮਾਂ ਸੰਬੰਧੀ ਜੇ ਗੱਲਾਂ ਕਰੀਏ ਤਾਂ ਹੋਰ ਵੀ ਬਹੁਤ ਸਾਰੇ ਸਵਾਲ ਉੱਠਦੇ ਨੇ ਪੁਲਿਸ ਪ੍ਰਸ਼ਾਸਨ ਤੇ। ਤੇ ਇਸ ਸੰਬੰਧੀ ਜੋ ਗੱਲਬਾਤ ਅੱਜ ਕਰਨ ਜਾ ਰਹੇ ਹਾਂ, ਗੌਰਮੈਂਟ ਕਾਲਜ ਚੌਂਕ ਦੇ ਨਜ਼ਦੀਕ ਕਈ ਵਾਰ ਚੋਰੀ ਦੀਆਂ ਘਟਨਾਵਾਂ ਵੀ ਵੇਖਣ ਨੂੰ ਮਿਲੀਆਂ ਨੇ। ਰੈਸਟੋਰੈਂਟ ਦੇ ਵਿੱਚ ਥੋੜ੍ਹਾ ਸਮਾਂ ਪਹਿਲਾਂ ਇੱਕ ਚੋਰੀ ਦੀ ਵਾਰਦਾਤ ਹੋਈ ਸੀ ਤੇ ਚੋਰਾਂ ਵੱਲੋਂ ਚੋਰੀ ਦੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ 2-3 ਦਿਨ ਪਹਿਲਾਂ ਇੱਥੇ ਇੱਕ ਕੁਝ ਵਿਅਕਤੀਆਂ ਵੱਲੋਂ ਮਾਰਨ ਦੀ ਨੀਅਤ ਨਾਲ ਇੱਕ ਦੂਸਰੇ ਵਿਅਕਤੀ ਤੇ ਕਾਤਲਾਨਾ ਹਮਲਾ ਜੋ ਕੀਤਾ ਗਿਆ ਤੇ ਸ਼ੋਰੂਮ ਦੇ ਵਿੱਚ ਅੰਦਰ ਦਾਖਲ ਹੋ ਕੇ ਉਸ ਉੱਤੇ ਜ਼ਬਰਦਸਤ ਵਾਰ ਕੀਤੇ ਗਏ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਕਈ ਵਾਰ ਫਲੈਗ ਮਾਰਚ ਕੱਢੇ ਜਾ ਰਹੇ ਨੇ। ਕੀ ਇਹ ਫਲੈਗ ਮਾਰਚ ਸਿਰਫ ਇੱਕ ਦਿਖਾਵਾ ਨੇ? ਲੋਕਾਂ ਵਿੱਚ ਜਾਂ ਜਿਹੜੇ ਕੋਈ ਇਸ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਡਰ ਖੌਫ ਨਜ਼ਰ ਨਹੀਂ ਆ ਰਿਹਾ, ਜਿਸ ਨਾਲ ਇਹੋ ਜਿਹੀਆਂ ਹੋ ਰਹੀਆਂ ਵਾਰਦਾਤਾਂ ਦੇ ਵਿੱਚ ਕਮੀ ਆਵੇ ਜਾਂ ਇਹ ਬੰਦ ਹੋ ਸਕਣ। ਇਸ ਸੰਬੰਧੀ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਕਰਾਂਗੇ ਜੋ ਇੱਥੇ ਡਿਊਟੀ ਦੌਰਾਨ ਤੈਨਾਤ ਨੇ ਤੇ ਇਸ ਸੰਬੰਧੀ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ। ਜੀ ਸਰ, ਦੇਖਣ ਵਿੱਚ ਆਇਆ ਕਿ ਗੌਰਮੈਂਟ ਕਾਲਜ ਚੌਂਕ ਦੇ ਆਲੇ ਦੁਆਲੇ ਕਈ ਵਾਰ ਚੋਰੀ ਦੀਆਂ ਘਟਨਾਵਾਂ ਜਾਂ ਕਿਸੇ ਤੇ ਕਈ ਤਰ੍ਹਾਂ ਦੇ ਹਮਲਾਵਰਾਂ ਵੱਲੋਂ ਹਮਲੇ ਵੀ ਕੀਤੇ ਜਾ ਰਹੇ ਨੇ ਤੇ ਕੁਝ ਸਮਾਂ ਪਹਿਲਾਂ ਇੱਕ ਟਰੱਕ ਵੀ ਜੋ ਹਾਦਸਾਗ੍ਰਸਤ ਹੋ ਗਿਆ ਸੀ, ਇੱਕ ਦੁਕਾਨ ਦੇ ਵਿੱਚ ਟੱਕਰ ਹੋ ਗਈ ਸੀ। ਕੀ ਕਾਰਨ ਮੰਨਦੇ ਹੋ ਕਿ ਪੁਲਿਸ ਪ੍ਰਸ਼ਾਸਨ ਬੇਖੌਫ ਹੈ ਇਸ ਚੀਜ਼ ਪਿੱਛੇ ਜਾਂ ਕੋਈ ਡਿਊਟੀ ਦੌਰਾਨ ਕੋਈ ਅਣਗਹਿਲੀ ਵਰਤੀ ਜਾ ਰਹੀ ਹੈ ਜੀ?
ਨਹੀਂ ਸਰ, ਡਿਊਟੀ ਪਾਸਿਓਂ ਤਾਂ ਕੋਈ ਅਣਗਹਿਲੀ ਨਹੀਂ ਆ। ਇੱਥੇ ਜਿੱਦਾਂ ਦਿਨ ਨੂੰ ਸਾਡਾ ਟ੍ਰੈਫਿਕ ਦਾ ਵੀ ਨਾਕਾ ਲੱਗਦਾ ਜੀ, 8 ਤੋਂ 8 ਹੁੰਦਾ, ਅਤੇ ਆਪਾਂ 8 ਤੋਂ 8 ਤਾਂ ਮੇਰੀ ਨਿਗਾਹ 'ਚ ਇੱਦਾਂ ਦੀ ਕੋਈ ਵਾਰਦਾਤ ਨਹੀਂ ਹੋਈ ਹੈ, ਨਾ ਹੀ ਕੋਈ ਐਕਸੀਡੈਂਟ ਇੱਦਾਂ ਦਾ ਹੋਇਆ, ਹੈ ਨਾ ਜੀ। ਜਿਹੜੀਆਂ ਵਾਰਦਾਤਾਂ ਹੁੰਦੀਆਂ ਜਾਂ ਇਹ ਨਾਈਟ ਹੁੰਦੀਆਂ ਜਾਂ ਮੋਰਨਿੰਗ ਹੁੰਦੀਆਂ। ਜਿਹੜਾ ਇੱਥੇ ਐਕਸੀਡੈਂਟ ਹੋਇਆ ਸੀਗਾ ਉਹ ਸਵੇਰੇ 4-5 ਵਜੇ ਦੀ ਵਾਰਦਾਤ ਹੋਈ ਹੈ, ਅਤੇ ਜਿਹੜੀ ਇੱਥੇ ਆਹ ਲੜਾਈ ਹੋਈ ਆ ਇਹ ਕਰੀਬ 8 ਵਜੇ ਤੋਂ ਬਾਅਦ ਹੋਈ ਆ, ਹੈ ਨਾ ਜੀ। ਟਾਈਮ ਦਾ ਮੈਨੂੰ ਪ੍ਰੋਪਰ ਨਹੀਂ ਪਤਾ, ਪਰ ਇਹ ਰਾਤ ਦੀ ਹੋਈ ਆ, ਹੈ ਨਾ ਜੀ। ਉਹ ਮੁੰਡੇ ਪਤਾ ਲੱਗਾ ਬਈ ਉਹ ਮਤਲਬ ਆਪਣੀ ਸਲਾਹ ਨਾਲ ਇਕੱਠੇ ਆਏ ਆ ਜਾਂ ਉਹਨੂੰ ਲੈਣ ਆਏ ਆ, ਮਤਲਬ ਇੱਦਾਂ ਕਰਕੇ ਹੋਈ ਆ। ਇਹਦੇ ਵਿੱਚ ਪੁਲਿਸ ਦਾ ਤਾਂ ਕੋਈ ਐਡਾ ਰੋਲ ਹੈ ਨਹੀਂ, ਪੁਲਿਸ ਆਪਣੀ ਕਾਰਵਾਈ ਕਰਦੀ ਪਈ ਆ, ਜੋ ਲੀਗਲ ਕਾਰਵਾਈ ਬਣਦੀ ਆ ਉਹ ਪ੍ਰੋਸੈਸ 'ਚ ਪੂਰੀ ਕਾਰਵਾਈ ਹੋਣ ਡਈ ਆ। ਅਤੇ ਬਾਕੀ ਚੋਰੀਆਂ ਦੀ ਗੱਲ ਹੋ ਗਈ ਸਰ, ਨਾਈਟ ਗਸ਼ਤਾਂ ਲੱਗਦੀਆਂ, PCR ਵੀ ਅਲਰਟ ਹੁੰਦਾ ਰਾਤ ਨੂੰ ਨਾਈਟ ਡਿਊਟੀ ਵਾਸਤੇ। ਤੇ ਮਤਲਬ ਜਿੱਦਾਂ ਕੋਈ ਮੁਹੱਲੇ 'ਚ ਚਲ ਗਿਆ ਜਾਂ ਮੁਹੱਲੇ ਤੋਂ ਇੱਧਰ ਨੂੰ ਆ ਗਿਆ, ਤਾਂ ਕੋਈ ਨਾ ਕੋਈ ਮਤਲਬ ਇੱਦਾਂ ਦੀ ਵਾਰਦਾਤ ਹੋ ਜਾਂਦੀ ਕਈ ਵਾਰ। ਅਦਰਵਾਈਜ਼ ਹੁੰਦੀ ਹੈ ਨਹੀਂ, ਪਰ ਕਈ ਵਾਰ ਹੋ ਵੀ ਜਾਂਦੀ ਹੈ। ਉਹ ਮਤਲਬ ਜੇ ਦੂਜੇ ਮੁਹੱਲੇ 'ਚ ਚਲ ਗਏ, ਉੱਧਰੋਂ ਗਾਂਹ ਤੇ ਗਾਂਹ ਉੱਧਰ ਨੂੰ ਜਾਣਾ ਪੈਂਦਾ ਜੀ। ਇਸ ਕਰਕੇ ਜੇ ਕੋਈ ਵਾਰਦਾਤ ਹੋ ਜਾਵੇ ਤਾਂ ਮੈਂ ਕਹਿ ਨਹੀਂ ਸਕਦਾ। ਉੱਦਾਂ ਪੁਲਿਸ ਜਿਹੜੀ ਆ ਉਹ ਚੌਕਸ ਆ, ਨਾਈਟ ਡਿਊਟੀ ਵਾਸਤੇ ਵੀ ਤੇ ਡੇ ਵਾਸਤੇ ਵੀ।
ਪਰ ਸਰ, ਜੇ ਗੱਲ ਕਰੀਏ ਚੋਰੀ ਦੀਆਂ ਵਾਰਦਾਤਾਂ ਜਾਂ ਕੋਈ ਲੜਾਈ ਝਗੜੇ ਦੀ ਵਾਰਦਾਤ ਹੁੰਦੀ ਹੈ ਤਾਂ ਕਿੱਥੇ ਕਮੀ ਮਹਿਸੂਸ ਕਰਦੇ ਹੋ ਕਿ ਇਸ ਵਾਰਦਾਤਾਂ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਅੰਜਾਮ ਦਿੱਤੇ ਜਾਂਦੇ ਨੇ?
ਸਰ, ਇਹਦੇ ਵਿੱਚ ਪੁਲਿਸ ਦਾ ਤਾਂ ਕੋਈ ਐਡਾ ਰੋਲ ਨਹੀਂ, ਪੁਲਿਸ ਤਾਂ ਆਪਣੀ ਕਾਰਵਾਈ ਕਰਦੀ ਪਈ ਹੈ ਨਾ ਜੀ। ਜੇ ਉਹਨਾਂ ਨੇ ਕੋਈ ਸ਼ਰਾਰਤੀ ਅਨਸਰਾਂ ਨੇ ਕੋਈ ਗਲਤ ਕੰਮ ਕੀਤਾ ਤੇ ਪੁਲਿਸ ਨੇ ਬੰਦੇ ਵੀ ਅਰੈਸਟ ਕੀਤੇ ਆ ਤੇ ਉਹਨਾਂ ਦੇ ਅਗੇਂਸਟ ਕਾਰਵਾਈ ਵੀ ਚੱਲਦੀ ਪਈ ਹੈ ਜੀ।
ਪਰ ਸਰ, ਜੇ ਗੱਲ ਕਰਦੇ ਹਾਂ ਕਿ ਫਲੈਗ ਮਾਰਚ ਦੀ, ਫਲੈਗ ਮਾਰਚ ਵੀ ਕੱਢੇ ਜਾ ਰਹੇ ਨੇ, ਕੱਢਣ ਦੇ ਬਾਵਜੂਦ ਵੀ ਇਹਨਾਂ ਸ਼ਰਾਰਤੀ ਅਨਸਰਾਂ ਵਿੱਚ ਕੋਈ ਡਰ ਖੌਫ ਦਾ ਦੇਖਣ 'ਚ ਨਹੀਂ ਨਜ਼ਰ ਆ ਰਿਹਾ ਕੁਝ ਵੀ।
ਨਹੀਂ ਸਰ, ਡਰ ਤਾਂ ਮੈਂ ਜਿਹੜਾ ਫਲੈਗ ਮਾਰਚ ਆ ਉਹਦਾ ਤੇ ਅਸਰ ਪੈਂਦਾ ਹੀ ਹੈ ਨਾ ਜੀ। ਜਿਹੜਾ ਫਲੈਗ ਮਾਰਚ ਆ ਉਹਦਾ ਅਸਰ ਤੇ ਪੈਂਦਾ ਹੀ ਆ, ਪਰ ਕਈ ਵਾਰ ਹੋ ਜਾਂਦਾ, ਮਤਲਬ ਮੰਨ ਲਓ ਜੇ ਕੋਈ ਮਤਲਬ ਜਿਹਨਾਂ ਦਾ ਕੋਈ, ਇਹ ਤਾਂ ਆਪਸੀ ਰੰਜਿਸ਼ ਕਰਕੇ ਲੜਾਈ ਹੋਈ ਆ, ਕੋਈ ਉੱਦਾਂ ਦਾ ਕੋਈ ਇਹਨਾਂ ਦਾ ਕੋਈ ਨਹੀਂ ਸੀਗਾ, ਐਡਾ ਮੈਟਰ ਨਹੀਂ ਸੀਗਾ, ਇਹਨਾਂ ਦੀ ਆਪਸੀ ਰੰਜਿਸ਼ ਸੀਗੀ, ਉੱਦਾਂ ਨਹੀਂ ਕੋਈ ਲੜਾਈ ਕਰਨ ਦਾ ਨਹੀਂ ਮਨਸਾ ਸੀਗੀ ਨਹੀਂ।
ਪਰ ਸਰ, ਦੇਖਿਆ ਜਾਂਦਾ ਕਿ ਇਹ ਚੌਂਕ ਦੇ ਆਲੇ ਦੁਆਲੇ ਹੀ ਵਾਰਦਾਤਾਂ ਜ਼ਿਆਦਾ ਹੁੰਦੀਆਂ ਨੇ ਤੇ ਇੱਥੇ ਹੀ ਸੁਰੱਖਿਆ ਜਿਹੜੀ ਹੈ ਉਹ ਘੱਟ ਦਿਖਾਈ ਦਿੰਦੀ ਜਾਂਦੀ ਹੈ।
ਨਹੀਂ, ਸੁਰੱਖਿਆ ਤੇ ਪੂਰੀ ਹੈ ਸਰ। ਸਵੇਰੇ 8 ਤੋਂ 8 ਅਸੀਂ ਅਵੇਲੇਬਲ ਰਹੀਦਾ ਤੇ ਰਾਤ ਨੂੰ ਵੀ PCR ਇੱਥੇ ਅਲਰਟ ਹੁੰਦਾ ਜੀ ਤੇ ਚੈਕਿੰਗ ਅਫਸਰ ਵੀ ਮਤਲਬ ਹਰ ਚੌਂਕ ਦੇ ਵਿੱਚ ਪਰ ਆਵਰ ਖੜੇ ਹੋ ਕੇ ਮਤਲਬ ਕਰਦੇ ਆ ਜੀ। ਤੇ ਮੈਂ ਮੰਨ ਨਹੀਂ ਸਕਦਾ ਇਹਦੇ ਵਿੱਚ ਜੇ ਸਾਡੇ ਸਟਾਫ ਦੀ, ਪੁਲਿਸ ਦੀ ਕੋਈ ਏਡੀ ਅਣਗਹਿਲੀ ਹੋਵੇ ਜਿਹਦੇ ਨਾਲ ਕਰਕੇ ਕੋਈ ਵਾਰਦਾਤ ਹੋਈ ਹੋਵੇ। ਆਪਣੀ ਰੰਜਿਸ਼ ਕਰਕੇ ਜਾਂ ਲੜਾਈ ਝਗੜਾ ਕੋਈ ਹੋ ਗਿਆ ਤਾਂ ਉਹ ਤਾਂ ਮੈਟਰ ਉਹਨਾਂ ਦਾ ਵੱਖਰਾ ਜੀ। ਸਰ, ਇਹ ਜਿਹੜੀ ਇੱਥੇ ਡਿਊਟੀ ਹੈ ਹੁਸ਼ਿਆਰਪੁਰ ਦੇ ਵਿੱਚ, ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਪੂਰੀ ਚੌਕਸ ਡਿਊਟੀ ਕਰਦੀ ਹੈ ਜੀ। ਪਰ ਫਿਰ ਵੀ ਜੇ ਕਿਤੇ ਕੋਈ ਕਮੀ ਰਹਿ ਜਾਂਦੀ ਆ ਤੇ ਪੁਲਿਸ ਜਿਹੜੀ ਆਪਣਾ ਪੂਰਾ ਅਹਿਮ ਰੋਲ ਅਦਾ ਕਰਦੀ ਹੈ ਇਹਦੇ ਵਿੱਚ, ਕਾਨੂੰਨੀ ਕਾਰਵਾਈ ਪੂਰੀ ਤਰ੍ਹਾਂ ਕਰਦੀ ਪਈ ਹੈ ਜੀ। ਜਿਹੜੀ ਇੱਥੇ ਲੜਾਈ ਵੀ ਹੋਈ ਆ ਜਾਂ ਕੋਈ ਰਾਤ ਨੂੰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਉਹਦੀ ਪੂਰੀ ਪੁਲਿਸ ਮੁਸਤੈਦ ਆ ਜੀ। ਇਹਦੇ ਵਿੱਚ ਪੁਲਿਸ ਦੀ ਅਣਗਹਿਲੀ ਤਾਂ ਮੈਂ ਦੇਖੀ ਨਹੀਂ, ਪੁਲਿਸ ਦੀ ਅਣਗਹਿਲੀ ਤਾਂ ਹੈ ਨਹੀਂ ਇਹਦੇ ਵਿੱਚ ਕੋਈ ਵੀ।
ਠੀਕ ਹੈ ਸਰ। ਸੋ ਇਹ ਸਨ ਪ੍ਰਦੀਪ ਕੁਮਾਰ ਜੀ, ਉਹ ਸਾਡੇ ਨਾਲ ਜੁੜੇ ਸਨ ਤੇ ਇਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਇੱਥੇ ਜੋ ਵੀ ਵਾਰਦਾਤਾਂ ਹੁੰਦੀਆਂ ਨੇ, ਉਹ ਇਹਨਾਂ ਦੀ ਡਿਊਟੀ ਤੋਂ ਬਾਅਦ ਹੀ ਹੁੰਦੀਆਂ ਨੇ ਤੇ ਨਾਈਟ ਡਿਊਟੀ ਦੇ ਵਿੱਚ ਵੀ ਪੁਲਿਸ ਪ੍ਰਸ਼ਾਸਨ ਗਸ਼ਤ ਤੇ ਹੁੰਦਾ, ਪਰ ਉਹ ਕਿਸੇ ਵੇਲੇ ਆਸ-ਪਾਸ ਜਾਂ ਦੂਰ ਦੁਰਾਡੇ ਹੋਣ ਕਰਕੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਤੇ ਵਾਰਦਾਤ ਕਰਕੇ ਜੋ ਸ਼ਰਾਰਤੀ ਅਨਸਰ ਨੇ ਉੱਥੋਂ ਨਿਕਲ ਜਾਂਦੇ ਨੇ। ਸੋ ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜੋ ਡਿਊਟੀਆਂ ਲਗਾਈਆਂ ਜਾਂਦੀਆਂ ਨੇ, ਉਹਨਾਂ ਨੂੰ ਵੀ ਧਿਆਨ ਵਿੱਚ ਰੱਖ ਕੇ ਸੁਰੱਖਿਆ ਦੀ ਡਿਊਟੀ ਜੋ ਹੈ, ਸੁਰੱਖਿਆ ਵਾਸਤੇ ਪੁਲਿਸ ਦੀ ਤੈਨਾਤੀ ਹੈ, ਉਹ ਵਧਾਈ ਜਾਣੀ ਚਾਹੀਦੀ ਹੈ, ਤਾਂ ਜੋ ਇਹ ਜੋ ਘਟਨਾਵਾਂ ਵਾਪਰਦੀਆਂ ਨੇ ਉਹਨੂੰ ਠੱਲ ਪਾਈ ਜਾ ਸਕੇ ਤੇ ਜੋ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਨੱਥ ਪਾਈ ਜਾ ਸਕੇ। ਸੋ ਅਸੀਂ ਇੱਥੇ ਹੋਰ ਵੀ ਰਾਹਗੀਰਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੀ ਰਾਏ ਵੀ ਲਵਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਲਗਾਤਾਰ ਤਸਵੀਰਾਂ ਜੋ ਤੁਸੀਂ ਗੌਰਮੈਂਟ ਕਾਲਜ ਚੌਂਕ ਦੀਆਂ ਦੇਖ ਰਹੇ ਹੋ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਨਾਲ ਵਾਰਦਾਤਾਂ ਨੂੰ ਅੰਜਾਮ ਸ਼ਰਾਰਤੀ ਅਨਸਰਾਂ ਵੱਲੋਂ ਦਿੱਤੇ ਜਾ ਰਹੇ ਨੇ ਤੇ ਦਿੱਤੇ ਜਾ ਚੁੱਕੇ ਨੇ। ਚੋਰੀ ਦੀਆਂ ਘਟਨਾਵਾਂ ਲੈ ਲਈਏ, ਲੁੱਟਮਾਰ ਹੋ ਜਾਵੇ ਜਾਂ ਕੋਈ ਹਾਦਸਾ ਵਾਪਰ ਜਾਵੇ ਜਾਂ ਫਿਰ ਕਿਤੇ ਤੇ ਕਾਤਲਾਨਾ ਹਮਲਾ ਹੁੰਦਾ, ਇਹ ਸਾਰੀਆਂ ਜੋ ਵਾਰਦਾਤਾਂ ਨੇ ਉਹ ਇਸ ਚੌਂਕ ਦੇ ਇਰਦ ਗਿਰਦ ਹੀ ਘੁੰਮਦੀਆਂ ਨਜ਼ਰ ਆਉਂਦੀਆਂ ਨੇ। ਇਸ ਸੰਬੰਧੀ ਪੁਲਿਸ ਅਧਿਕਾਰੀ ਨਾਲ ਵੀ ਗੱਲਬਾਤ ਹੋਈ ਹੈ ਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਪੂਰੀ ਚੌਕਸੀ ਨਾਲ ਪੂਰੀ ਨਿਗਰਾਨੀ ਇੱਥੇ ਰੱਖਦੇ ਹਾਂ ਤੇ ਅਸੀਂ ਇਸ ਸੰਬੰਧੀ ਹੋਰ ਵੀ ਗੱਲਬਾਤ ਕਰਦੇ ਹਾਂ ਇੱਥੇ ਰਾਹਗੀਰਾਂ ਨਾਲ ਵੀ। ਜੇ ਗੱਲ ਕਰੀਏ ਟ੍ਰੈਫਿਕ ਲਾਈਟਸ ਦੀ, ਟ੍ਰੈਫਿਕ ਲਾਈਟਸ ਵੀ ਜੋ ਕਾਫੀ ਲੰਬੇ ਸਮੇਂ ਤੋਂ ਵਰਕ ਨਹੀਂ ਕਰ ਰਹੀਆਂ, ਲਗਾਤਾਰ ਖਰਾਬ ਚੱਲਦੀਆਂ ਨਜ਼ਰ ਆ ਰਹੀਆਂ ਨੇ। ਟ੍ਰੈਫਿਕ ਦੀ ਜੋ ਵਿਵਸਥਾ ਉਹ ਵੀ ਭੰਗ ਹੁੰਦੀ ਨਜ਼ਰ ਆ ਰਹੀ ਹੈ। ਸੋ GBC UPDATE ਦੇ ਮਾਧਿਅਮ ਰਾਹੀਂ ਤੁਹਾਨੂੰ ਇਹ ਸਾਰੇ ਜੋ ਦ੍ਰਿਸ਼ ਨੇ ਅਸੀਂ ਦਿਖਾ ਰਹੇ ਹਾਂ। ਟ੍ਰੈਫਿਕ ਪੁਲਿਸ ਵੱਲੋਂ ਵੀ ਕੋਈ ਇਸ ਸੰਬੰਧੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਦੋਂ ਕਿ ਟ੍ਰੈਫਿਕ ਪੁਲਿਸ ਮੌਜੂਦ ਹੈ ਤੇ ਜੋ ਵਾਹੀਕਲਸ ਨੇ ਉਹ ਲਗਾਤਾਰ ਆਏ ਜਾ ਰਹੇ ਨੇ ਤੇ ਹਾਦਸਾ ਹੋਣ ਦੀ ਵੀ ਸੰਭਾਵਨਾ ਵਾਪਰਨ ਲਈ ਚਾਂਸ ਬਣ ਸਕਦੇ ਨੇ। ਸ਼ਰਾਰਤੀ ਅਨਸਰਾਂ ਵੱਲੋਂ ਲਾਅ ਐਂਡ ਆਰਡਰ ਦੀਆਂ ਲਗਾਤਾਰ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤੇ ਗੱਲ ਕਰੀਏ ਪਰ ਪੁਲਿਸ ਪ੍ਰਸ਼ਾਸਨ ਦੀ, ਜੋ ਇੱਥੇ ਡਿਊਟੀ ਤੇ ਤੈਨਾਤ ਨੇ, ਕੀ ਸਿਰਫ ਉਹਨਾਂ ਦਾ ਕੰਮ ਇੱਕ ਚਲਾਨ ਕੱਟਣਾ ਹੀ ਹੁੰਦਾ?
ਪਬਲਿਕ ਦੀ ਸੇਫਟੀ ਲਈ, ਉਹਨਾਂ ਦੀ ਸਹੂਲਤ ਲਈ ਜੋ ਉਹਨਾਂ ਨੂੰ ਆਦੇਸ਼ ਦਿੱਤੇ ਜਾਂਦੇ ਨੇ, ਕਿ ਉਹਨਾਂ ਤੇ ਉਹ ਉਸ ਸੰਬੰਧੀ ਕੰਮ ਕਰਨ ਦੇ ਵਿੱਚ ਅਸਮਰਥ ਨੇ, ਜਾਂ ਇਹ ਮੰਨ ਲਈਏ ਕਿ ਪੁਲਿਸ ਕਰਮਚਾਰੀ ਜੋ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਭਰਤੀ ਨਹੀਂ ਕੀਤੇ ਜਾ ਰਹੇ ਜਾਂ ਜਿਹੜੇ ਖਾਲੀ ਪਈਆਂ ਅਸਾਮੀਆਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ, ਪੁਲਿਸ ਮੁਲਾਜ਼ਮਾਂ ਦੀ ਕਮੀ ਆਉਣ ਕਰਕੇ ਇਹੋ ਜਿਹੀਆਂ ਘਟਨਾਵਾਂ ਜੋ ਵਾਪਰ ਰਹੀਆਂ ਨੇ ਤੇ ਡਿਊਟੀ ਦੇ ਵਿੱਚ ਕੁਤਾਹੀ ਵਰਤੀ ਜਾ ਰਹੀ ਹੈ। ਇਹ ਸਾਰੀਆਂ ਗੱਲਾਂ ਦਾ ਜਵਾਬਦੇਹ ਸਿਰਫ ਪ੍ਰਸ਼ਾਸਨ ਹੀ ਹੁੰਦਾ ਹੈ, ਜੋ ਕਿ ਇੱਕ ਅਣਸੁਖਾਵੀਂ ਦੁਰਘਟਨਾ ਵਾਪਰਨ ਦੇ ਕਾਰਨ ਬਣ ਸਕਦੇ ਨੇ। ਕਹਿੰਦੇ ਨੇ ਤੇਜ਼ ਰਫ਼ਤਾਰੀ ਤੇ ਮੌਤ ਦੀ ਤਿਆਰੀ। ਇਹ ਸਿਰਫ ਲਿਖਣ ਅਤੇ ਸੁਣਨ ਨੂੰ ਹੀ ਮਿਲਦਾ, ਪਰ ਜਦੋਂ ਇਹ ਹਾਦਸੇ ਵਾਪਰਦੇ ਨੇ ਤਾਂ ਉਸ ਵੇਲੇ ਹਾਦਸਾਗ੍ਰਸਤ ਨੌਜਵਾਨ ਦੇ ਘਰ ਦੇ ਵੀ ਪਛਤਾਉਂਦੇ ਨੇ। ਇਸ ਲਈ ਸੇਫਟੀ ਨਾਲ ਚੱਲਣਾ ਚਾਹੀਦਾ, ਟ੍ਰੈਫਿਕ ਰੂਲਸ ਦੀ ਪਾਲਣਾ ਕਰਨੀ ਚਾਹੀਦੀ ਹੈ।